ਰੱਖੇਗਾ ਹੋਣ ਵਾਲੀ ਹਰ ਹਲਚਲ ਤੇ ਨਜ਼ਰ। ਚੌਵੀ ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਸੁਣੀਆਂ ਲੋਕਾਂ ਦੀਆਂ ਮੁਸ਼ਕਿਲਾਂ। ਥਾਣਾ ਖੇਮਕਰਨ ਅਤੇ ਬੀਐਸਐਫ ਨੇ ਬਰਾਮਦ ਕੀਤਾ ਡਰੋਨ ਅਤੇ ਹੀਰੋਇਨ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਲੜੀ ਗਈ ਪਹਿਲੀ ਜੰਗ 'ਚ ਹਾਸਲ ਕੀਤੀ ਪਹਿਲੀ ਫਤਿਹ ਨੂੰ ਸਮਰਪਿਤ ਸਜਾਇਆ ਗਿਆ ਨਗਰ ਕੀਰਤਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਆਪਣੇ ਦਫ਼ਤਰ ਵਿਖੇ ਵੱਖ-ਵੱਖ ਪਿੰਡਾਂ ਤੋਂ ਆਏ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਉਹਨਾਂ ਦਾ ਮੌਕੇ ਤੇ ਹੀ ਹੱਲ ਕੀਤਾ। ਇਸ ਮੌਕੇ ਵੱਖ-ਵੱਖ ਹਲਕੇ ਤੋਂ ਆਏ ਨੁਮਾਇੰਦਿਆਂ ਨੇ ਸਾਂਸਦ ਗੁਰਜੀਤ ਸਿੰਘ ਔਜਲਾ ਨੂੰ ਸਨਮਾਨਿਤ ਵੀ ਕੀਤਾ। ਗੱਲਬਾਤ ਕਰਦਿਆਂ ਹੋਇਆਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਆਖਿਆ ਕਿ ਲੋਕ ਸਭਾ ਹਲਕੇ 'ਚ ਆਉਂਦੇ ਕਿਸੇ ਵੀ ਨਿਵਾਸੀ ਨੂੰ ਕੋਈ ਮੁਸ਼ਕਿਲ ਹੈ ਤਾਂ ਉਹਨਾਂ ਨੂੰ ਕਦੇ ਵੀ ਮਿਲ ਸਕਦਾ ਹੈ। ਉਹਨਾਂ ਆਖਿਆ ਕਿ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਬਿਲਕੁਲ, ਜਿੱਦਣ ਦੀ ਪਰਮਾਤਮਾ ਨੇ ਮਿਹਰ ਕੀਤੀ, ਅਸੀਂ ਚੁਣੇ ਗਏ, ਉਸ ਦਿਨ ਤੋਂ ਹੀ ਅਸੀਂ ਲੋਕਾਂ 'ਚ ਹੈ ਔਰ ਲੋਕ ਮੁਸ਼ਕਲਾਂ ਜਿਹੜੀਆਂ ਹੱਲ ਕਰਨੀਆਂ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਜਦੋਂ ਆਪਾਂ ਜਿੱਤ ਜਾਂਦੇ ਹਾਂ, ਜ਼ਿੰਮੇਵਾਰੀ ਸਾਡੀ ਬਣਦੀ ਹੈ ਕਿ ਅਸੀਂ ਉਹ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੇ ਮੁੱਦਿਆਂ ਨੂੰ ਚੁੱਕੀਏ ਵੀ ਔਰ ਹੱਲ ਵੀ ਕਰੀਏ। ਸੋ ਲੋਕਲ ਮੁੱਦੇ ਜ਼ਿਆਦੇ ਨੇ, ਛੋਟੇ ਜਿਹੜੇ ਨੇ ਲੋਕਾਂ ਦੇ ਆਪਣੇ ਨਿੱਜੀ ਨੇ, ਸੋ ਉਹਨਾਂ ਵਾਸਤੇ ਅਸੀਂ ਦਫ਼ਤਰ ਸਵੇਰੇ ਦੋ ਤਿੰਨ ਘੰਟੇ ਬੈਠੀਦਾ ਔਰ ਲੋਕਾਂ ਦੇ ਜਿਹੜੇ ਮਸਲੇ ਉਹ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰਾ ਦਫ਼ਤਰ ਜਦੋਂ ਮਰਜ਼ੀ ਆਓ, ਮੈਂ ਨਾ ਵੀ ਹੋਵਾਂ, ਮੇਰਾ ਦਫ਼ਤਰ ਚੱਲਦਾ ਆ।
ਥਾਣਾ ਖੇਮਕਰਨ ਪੁਲਿਸ ਅਤੇ ਬੀਐਸਐਫ ਵੱਲੋਂ ਗੁਪਤ ਸੂਚਨਾ ਮਿਲਣ ਤੇ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਪਿੰਡ ਮਾਰੀ ਕੰਬੋਕੇ ਦੇ ਵਸਨੀਕ ਸਰਵਨ ਸਿੰਘ ਦੇ ਖੇਤਾਂ 'ਚੋਂ ਪੰਜ ਸੌ ਗ੍ਰਾਮ ਹੈਰੋਇਨ ਸਮੇਤ ਇੱਕ ਡਰੋਨ ਬਰਾਮਦ ਕੀਤਾ ਗਿਆ। ਮਾਮਲਾ ਦਰਜ ਕਰ ਜਾਂਚ ਕੀਤੀ ਜਾ ਰਹੀ ਹੈ।
ਦੇਖੋ, ਪਾਕਿਸਤਾਨ ਲਗਾਤਾਰ ਆਪਣੀਆਂ ਗਤੀਵਿਧੀਆਂ ਜਿਹੜਾ ਕਰਦਾ ਆ ਰਿਹਾ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਇੱਕ ਜਿਹੜਾ ਕੰਬੀਨੇਸ਼ਨ ਆ ਬਾਰਡਰ ਤੇ ਬਹੁਤ ਵਧੀਆ ਚੱਲ ਰਿਹਾ, ਖਾਸ ਕਰਕੇ ਭਿੱਖੀਵਿੰਡ ਏਰੀਆ ਦੇ ਵਿੱਚ, ਤੇ ਰੋਜ਼ਾਨਾ ਜਿਹੜੀਆਂ ਪ੍ਰਾਪਤੀਆਂ ਹੋ ਰਹੀਆਂ। ਅੱਜ ਵੀ ਜਿਹੜੀ ਆ ਇਹ ਜਿਹੜੀ ਪ੍ਰਾਪਤੀ ਹੋਈ ਆ, ਇਹ ਅੱਧਾ ਕਿਲੋ ਹੈਰੋਇਨ ਤੇ ਇੱਕ ਡਰੋਨ ਜਿਹੜਾ ਇਹ ਰਿਕਵਰ ਹੋਇਆ। ਇਹ ਮਾੜੀ ਕੰਬੋਕੇ ਦੇ ਏਰੀਏ ਦੇ ਵਿੱਚ ਹੋਇਆ।
ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਬੀਐਸਐਫ ਤੇ ਪੰਜਾਬ ਪੁਲਿਸ ਨੇ ਮੌਕੇ ਤੇ ਪਹੁੰਚੀ ਆ। ਮੌਕੇ ਤੇ ਵੇਖਿਆ ਤੇ ਇੱਕ ਡਰੋਨ ਜਿਹੜਾ ਟੁੱਟੀ ਹੋਈ ਹਾਲਤ ਦੇ ਵਿੱਚ ਆ ਤੇ ਨਾਲ ਇੱਕ ਪੀਲੇ ਰੰਗ ਦਾ ਪੈਕਟ ਸੀ। ਜਦੋਂ ਖੋਲ੍ਹ ਕੇ ਇਹਨੂੰ ਟੈਸਟ ਕਿੱਟ ਰਾਹੀਂ ਚੈੱਕ ਕੀਤਾ ਗਿਆ, ਹੈਰੋਇਨ ਸੀ। ਵਜਨ ਕਰਨ ਤੇ ਪੰਜ ਸੌ ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਆ ਇਹ ਰਿਕਵਰ ਹੋਈ ਹੈ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜੇ ਅੱਜ ਤੋਂ ਪਿੱਛੇ ਕੱਲ੍ਹ ਦੀ ਗੱਲ ਕਰੀਏ ਤੇ ਇੱਕ ਸੌ ਇੱਕ ਬੀਐਸਐਫ ਦੇ ਏਰੀਆ ਖੇਮਕਰਨ ਦੇ ਵਿੱਚ, ਜਿੱਥੇ ਦੋ ਗਲੋਕ ਪਿਸਟਲ, ਤਿੰਨ ਮੈਗਜ਼ੀਨ ਬਰਾਮਦ ਹੋਇਆ ਤੇ ਕੱਲ੍ਹ ਸ਼ਾਮੀ ਇੱਕ ਡਰੋਨ ਬਰਾਮਦ ਹੋਇਆ। ਸੋ ਇਕਵਿਪਮੈਂਟ ਜਿਹੜੇ ਬਾਰਡਰ ਤੇ ਪੂਰੀ ਤਰ੍ਹਾਂ ਜਿਹੜੇ ਆ ਉਹ ਲਗਾ ਦਿੱਤੇ ਗਏ ਨੇ ਤੇ ਜਿਹੜੀ ਆ ਉਹ ਕਾਰਵਾਈ ਆ ਪੁਲਿਸ ਵੱਲੋਂ ਤੇ ਬੀਐਸਐਫ ਵੱਲੋਂ ਕੀਤੀ ਜਾ ਰਹੀ ਆ ਤੇ ਇਹ ਸਾਡੀ ਸਤਰਕਤਾ ਦਾ ਨਤੀਜਾ ਹੈ ਕਿ ਰੋਜ਼ ਜਿਹੜੀਆਂ ਇੱਥੇ ਬਰਾਮਦਗੀਆਂ ਹੋ ਰਹੀਆਂ ਨੇ। ਸੋ ਇਹ ਬਰਾਮਦਗੀਆਂ ਜਿਹੜੀਆਂ ਲਗਾਤਾਰ ਜਾਰੀ ਰਹਿਣਗੀਆਂ। ਜਿੱਥੇ ਅਸੀਂ ਹੈਰੋਇਨ, ਡਰੋਨ ਰਿਕਵਰ ਕਰਦੇ ਹਾਂ, ਉੱਥੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਦੇ ਹਾਂ। ਜੇ ਅੱਜ ਤੱਕ ਇਸ ਸਾਲ ਦੀ ਗੱਲ ਕੀਤੀ ਜਾਵੇ ਤੇ ਸੱਠ ਦੇ ਕਰੀਬ ਜਿਹੜੇ ਵਿਅਕਤੀ ਆ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਤੇ ਤੀਹ ਡਰੋਨ ਜਿਹੜੇ ਆ ਉਹ ਬਰਾਮਦ ਹੋ ਚੁੱਕੇ ਨੇ ਤੇ ਤੀਹ ਕਿਲੋ ਅੱਜ ਵਾਲੀ ਪਾ ਕੇ ਕਰੀਏ ਤੇ ਇਕੱਤੀ ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ ਜਿਹੜੀ ਆ ਉਹ ਸਿਰਫ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਰਿਕਵਰ ਹੋਈ ਹੈ।
ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਅੰਮ੍ਰਿਤਸਰ ਦੀ ਰਾਖੀ ਲਈ ਲੜੀ ਗਈ ਪਹਿਲੀ ਜੰਗ 'ਚ ਹਾਸਲ ਕੀਤੀ ਪਹਿਲੀ ਫਤਿਹ ਨੂੰ ਸਮਰਪਿਤ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਖਾਲਸਾਈ ਜਾਹੋ ਜਲਾਲ ਨਾਲ ਆਰੰਭ ਹੋਇਆ ਅਤੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਵਿਖੇ ਪੁੱਜ ਕੇ ਸੰਪੰਨ ਹੋਇਆ। ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਹੈੱਡ ਗ੍ਰੰਥੀ ਸ਼੍ਰੀ ਹਰਮੰਦਰ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਮੂਹ ਸੰਗਤਾਂ ਨੂੰ ਫਤਿਹ ਦਿਵਸ ਦੀ ਮੁਬਾਰਕਬਾਦ ਦਿੱਤੀ ਅਤੇ ਦੱਸਿਆ ਕਿ ਸੋਲਾਂ ਜੂਨ ਨੂੰ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ ਫਤਿਹ ਦਿਵਸ ਮਨਾਇਆ ਜਾਵੇਗਾ।
ਅੱਜ ਬ੍ਰਹਮ ਗਿਆਨੀ ਬਚਨ ਕੇ ਬਲੀ ਸ਼੍ਰੀਮਾਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਦੇ ਪਾਵਨ ਸਥਾਨ ਤੋਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਦੀ ਆਰੰਭਤਾ ਹੋ ਰਹੀ ਹੈ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ ਜੀ ਵਿਖੇ ਸੰਪੰਨ ਹੋਵੇਗਾ। ਇਹ ਨਗਰ ਕੀਰਤਨ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਕਿਲ੍ਹਾ ਲੋਹਗੜ੍ਹ ਸਾਹਿਬ ਦੀ ਜਿਹੜੀ ਜੰਗ ਹੈ, ਇਸ ਨੂੰ ਪਹਿਲੀ ਜੰਗ ਪਹਿਲੀ ਫਤਿਹ ਵਜੋਂ ਜਿਹੜਾ ਸਿੱਖ ਪੰਥ ਹੈ ਉਹ ਜਾਣਦਾ, ਸਤਿਕਾਰ ਦਿੰਦਾ ਹੈ। ਉਹ ਜਿਹੜਾ ਦਿਨ ਹੈ ਉਹ ਕਿਲ੍ਹਾ ਲੋਹਗੜ੍ਹ ਸਾਹਿਬ ਜੀ ਵਿਖੇ ਕੱਲ੍ਹ ਨੂੰ ਮਨਾਇਆ ਜਾਣਾ ਹੈ।
ਪੰਜਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਸ਼ਹਾਦਤ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਇੱਕ ਨਵੀਂ ਪਿਰਤ ਖਾਲਸਾ ਪੰਥ ਮੀਰੀ ਤੇ ਪੀਰੀ ਦੀ ਪਾਈ ਔਰ ਸਤਿਗੁਰੂ ਜੀ ਨੇ ਜੰਗਾਂ ਯੁੱਧਾਂ ਵੀ ਸਾਰੀਆਂ ਲੜੀਆਂ ਤੇ ਸਾਰਿਆਂ ਵਿੱਚ ਸਤਿਗੁਰੂ ਜੀ ਨੇ ਫਤਿਹ ਵੀ ਪ੍ਰਾਪਤ ਕੀਤੀ। ਇਹ ਜਿਹੜਾ ਅੱਜ ਦਾ ਮਹਾਨ ਨਗਰ ਕੀਰਤਨ ਆ, ਇਹ ਕਿਲ੍ਹਾ ਲੋਹਗੜ੍ਹ ਵਿਖੇ ਜਾ ਕੇ ਇਹਦੀ ਸਮਾਪਤੀ ਹੋਣੀ, ਜਿੱਥੇ ਸਤਿਗੁਰਾਂ ਨੇ ਪਹਿਲੀ ਲੜਾਈ ਵਿੱਢੀ ਬਾਜ ਛੱਡ ਕੇ ਤੇ ਦੁਸ਼ਮਣਾਂ ਨੂੰ ਚਣੇ ਵੀ ਚਬਾਏ ਤੇ ਉਸ ਲੜਾਈ ਵਿੱਚ ਖਾਲਸਾ ਪੰਥ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪਹਿਲੀ ਫਤਿਹ ਵੀ ਹਾਸਲ ਕੀਤੀ। ਸੋ ਹਰ ਸਾਲ ਦੀ ਤਰ੍ਹਾਂ ਇਸ ਮਹਾਨ ਪਵਿੱਤਰ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਤੋਂ ਇਹ ਹਰ ਸਾਲ ਨਗਰ ਕੀਰਤਨ ਪ੍ਰਾਰੰਭ ਹੁੰਦਾ, ਜਿਹੜਾ ਵੱਖ-ਵੱਖ ਮੁਹੱਲਿਆਂ ਦੇ ਵਿੱਚ ਹੀ, ਸ਼ਹਿਰ ਦੇ ਵਿੱਚ ਹੀ ਹੁੰਦਾ ਹੋਇਆ ਸ਼ਾਮ ਨੂੰ ਜਾ ਕੇ ਇਹਦੀ ਸਮਾਪਤੀ ਹੋਣੀ ਆ।
ਪੰਜਾਬ ਰੋਡਵੇਜ਼ ਪੱਟੀ ਡਿਪੂ ਦੀ ਵਰਕਸ਼ਾਪ ਵਿੱਚ ਰਾਜਪੁਰਾ ਤੋਂ ਆਈ ਬੱਸ ਵਰਕਸ਼ਾਪ 'ਚ ਖੜੀ ਬੱਸ ਨੂੰ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਅੱਗ ਨੇ ਭਿਆਨਕ ਰੂਪ ਧਾਰ ਲਿਆ। ਪੰਜਾਬ ਰੋਡਵੇਜ਼ ਦਫ਼ਤਰ, ਪੱਟੀ ਦਫ਼ਤਰ ਅਤੇ ਵਰਕਸ਼ਾਪ ਸਟਾਫ ਲੋਕਲ ਜੋ ਮੁਲਾਜ਼ਮ ਰਹਿੰਦੇ ਨੇ, ਬੜੀ ਮੁਸ਼ਕਿਲ ਨਾਲ ਉਹਨਾਂ ਅੱਗ ਤੇ ਕਾਬੂ ਪਾਇਆ।
ਜਿਸ ਤਰ੍ਹਾਂ ਜੀ ਦੱਸ ਰਹੇ ਆ ਵੀ ਯਾਨੀ ਕਿ ਕੱਲ੍ਹ ਗੱਡੀ ਸਾਡੀ ਯਮੁਨਾ ਨਗਰ ਆਊਟ ਹੋਈ ਸੀ, ਰਾਤ ਕੋਈ ਨੌ ਵੱਜ ਕੇ ਤੇ ਪੰਜ ਮਿੰਟ ਤੇ ਗੱਡੀ ਐਂਟਰ ਹੋਈ ਆ। ਅੱਗ ਲੱਗਣ ਦਾ ਕਾਰਨ ਤਾਂ ਹਜੇ ਕੋਈ ਪਤਾ ਨਹੀਂ, ਸ਼ੱਕ ਦੇ ਤੌਰ ਤੇ ਇਹੀ ਕਹਿ ਸਕਦੇ ਆ ਵੀ ਸ਼ਾਰਟ ਸਰਕਟ ਹੋਇਆ। ਜਿਵੇਂ ਆਪਾਂ ਦੇਖ ਰਹੇ ਹਾਂ ਵੀ ਖੇਤਾਂ ਵਿੱਚ ਬਹੁਤ ਜ਼ਿਆਦਾ ਪਰਾਲੀ ਨੂੰ ਅੱਗ ਲੱਗ ਰਹੀ ਹੈ, ਨਾਲੇ ਵੈਸੇ ਵੀ ਤਾਪਮਾਨ ਬਹੁਤ ਸੀ। ਸਾਡੇ ਮਾਣਯੋਗ ਜਨਰਲ ਮੈਨੇਜਰ ਸਾਹਿਬ ਮੌਕੇ ਤੇ ਪਹੁੰਚੇ ਨੇ, ਸਾਡੇ ਦਰ- ਦਾਰਾ ਸਿੰਘ ਜੀ, ਟੀ ਐਮ ਸਾਹਿਬ ਰਾਜਕੁਮਾਰ ਸ਼ਰਮਾ ਜੀ ਤੇ ਸਾਡੀ ਜਿਹੜੀ ਲੋਕਲ ਵਰਕਸ਼ਾਪ ਤੇ ਦਫ਼ਤਰੀ ਸਟਾਫ ਦੀ ਜਿਹੜੀ ਸਾਡੇ ਮੁਲਾਜ਼ਮ ਨੇ, ਉਹਨਾਂ ਨੇ ਬਹੁਤ ਹੀ ਮੁਸ਼ੱਕਤ ਦੇ ਨਾਲ ਜਿਹੜਾ ਅੱਗ ਨੂੰ ਕਾਬੂ ਪਾਇਆ। ਵੈਸੇ ਤਾਂ ਫਾਇਰ ਬ੍ਰਿਗੇਡ ਦੀ ਲੋਕਲ ਬੱਸ ਵੀ ਇੱਥੇ ਜਿਹੜੀ ਗੱਡੀ ਉਹਨਾਂ ਦੀ ਹੈਗੀ ਉਹ ਵੀ ਆਈ ਸੀ। ਨੁਕਸਾਨ ਤਾਂ ਸੱਤਰ ਤੋਂ ਪਝੱਤਰ ਪਰਸੈਂਟ ਗੱਡੀ ਦਾ ਵਿੱਤੀ ਨੁਕਸਾਨ ਹੋਇਆ ਜੀ।
ਲਗਭਗ ਨੌਂ ਪੰਜ ਦੇ ਆਸ-ਪਾਸ ਇਹ ਬੱਸ ਐਂਟਰ ਹੋਈ ਆ ਰੂਟ ਤੋਂ ਆ ਕੇ, ਔਰ ਉਸ ਤੋਂ ਬਾਅਦ ਸਾਡਾ ਜਿਹੜਾ ਸਿਕਿਉਰਿਟੀ ਗਾਰਡ ਆ, ਡੇਲੀ ਰੂਟੀਨ ਵਿੱਚ ਹੀ ਉਹ ਰੌਂਡ ਲਗਾ ਰਿਹਾ ਸੀ। ਉਹਨੇ ਇਸ ਬੱਸ ਵੱਲ ਦੇਖਿਆ ਤੇ ਫਰੰਟ ਤੋਂ ਮਤਲਬ ਇਹਦੇ ਅੱਗ ਦੀ ਨਜ਼ਰ ਉਹਨੂੰ ਆਈ ਤੇ ਇੰਨੀ ਜਲਦੀ 'ਚ ਉਹਨੇ ਫਿਰ ਆਪਣੇ ਬਾਕੀ ਜਿੰਨਾ ਸਾਡਾ ਮੇਰਾ ਸਟਾਫ ਸੀ ਉਹਨਾਂ ਨੂੰ ਇਕੱਠੇ ਕੀਤਾ। ਇਕੱਠੇ ਕਰਕੇ ਉਹਨਾਂ ਨੇ ਅੱਗ ਤੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਵੱਧ ਤੋਂ ਵੱਧ, ਤੇ ਉਹਦੇ ਆਸ-ਪਾਸ ਸਾਡੇ ਗੱਡੀਆਂ ਵੀ ਖੜ੍ਹੀਆਂ ਸੀਗੀਆਂ, ਉਹ ਸਾਡੇ ਬਾਕੀ ਸਟਾਫ ਨੇ ਗੱਡੀਆਂ ਇੱਧਰ ਉੱਧਰ ਕਰਕੇ ਉਹਨਾਂ ਗੱਡੀਆਂ ਨੂੰ ਬਚਾਇਆ। ਇਸ ਗੱਡੀ ਨੂੰ ਵੀ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਕਾਫੀ ਹੱਦ ਤੱਕ ਪਚੱਤਰ ਪਰਸੈਂਟ ਲਗਭਗ ਇਹ ਸੜ ਚੁੱਕੀ ਹੈਗੀ ਆ।
ਜ਼ੋਨ ਇੱਕ ਦੇ ਏਰੀਆ ਵਿਖੇ A D C P city one doctor Darpan Ahluwalia ਸਮੇਤ ਪੁਲਿਸ ਪਾਰਟੀ ਵੱਲੋਂ ਤੜਕਸਾਰ ਥਾਣਾ ਸੀ ਡਿਵੀਜ਼ਨ ਦੇ ਖੇਤਰ ਨੂਰੀ ਮਹੱਲਾ ਅਤੇ ਗੁੱਜਰਪੁਰਾ ਵਿਖੇ ਕੈਸੋ ਚਲਾਇਆ ਗਿਆ ਅਤੇ ਪੇਸ਼ੇਵਰ ਅਪਰਾਧੀਆਂ ਅਤੇ ਹਿਸਟਰੀ ਸ਼ੀਟਰਾਂ ਦੀ ਜਾਂਚ ਕੀਤੀ ਗਈ। ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਅਤੇ ਰੋਂਗ ਸਾਈਡ ਪਾਰਕਿੰਗ ਦੀ ਸਮੱਸਿਆ ਦਿਨ-ਬ-ਦਿਨ ਵੱਧ ਰਹੀ ਹੈ, ਜਿਸ ਵੱਲ ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦੇ ਰਿਹਾ। ਇਸ ਸੰਬੰਧੀ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਰੋਂਗ ਸਾਈਡ ਪਾਰਕਿੰਗ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਮਿਲ ਸਕੇ।
ਬਹੁਤ ਜ਼ਿਆਦਾ ਗੱਡੀਆਂ ਖੜ੍ਹੀਆਂ ਕਰਕੇ ਚੱਲ ਜਾਂਦੇ ਆ। ਗੱਡੀ ਵਾਲਿਆਂ ਨੂੰ ਤਾਂ ਰੋਕਦਾ ਕੋਈ ਨਹੀਂ, ਸਾਨੂੰ ਬੈਟਰੀਆਂ ਵਾਲਿਆਂ ਨੂੰ ਰੋਕਦੇ ਆ, ਗੱਡੀ ਵਾਲਿਆਂ ਨੂੰ ਨਹੀਂ ਕੋਈ ਰੋਕਦਾ। ਜਿੱਥੇ ਮਰਜ਼ੀ ਖੜ੍ਹੀ ਕਰ ਜਾਣ। ਪਾਰਕਿੰਗਾਂ ਦੇ ਵਿੱਚ ਰੱਖਣੀ ਚਾਹੀਦੀ ਗੱਡੀਆਂ, ਰੋਡ 'ਤੇ ਲੱਗੀਆਂ ਹੁੰਦੀਆਂ, ਜਿੱਥੇ ਮਰਜ਼ੀ ਲਗਾ ਕੇ ਚੱਲ ਜਾਂਦੇ, ਕੋਈ ਪੁੱਛ ਗਿੱਛ ਹੀ ਨਹੀਂ ਉਹਨਾਂ ਨੂੰ, ਕੋਈ ਪੁੱਛਦਾ ਹੀ ਨਹੀਂ। ਸਾਨੂੰ ਤਾਂ ਬਹੁਤ ਜ਼ਿਆਦਾ ਕੀਤਾ ਜਾਂਦਾ ਨਾ, ਆਉਂਦੇ ਕਦੇ ਖਲੋਣ ਨਹੀਂ ਦਿੰਦੇ। ਇਹ ਰਾਸਤੇ ਹੁੰਦਾ ਇਹਨਾਂ ਦਾ ਵੀ ਗਲਤੀ ਸਾਡੇ ਬੰਦਿਆਂ ਦੀ ਵੀ ਹੈਗੀ ਆ, ਪਰ ਬਿਲਕੁਲ ਹੀ ਨਹੀਂ ਖਲੋਣ ਦਿੰਦੇ ਕਿਸੇ ਵੇਲੇ।
ਸਰ ਜੀ, ਜਿਹੜੀਆਂ ਗੱਡੀਆਂ ਰੋਂਗ ਸਾਈਡ ਲੱਗਦੀਆਂ, ਉਹ ਗਲਤੀ ਗਲਤ ਹੁੰਦਾ ਆ ਕੰਮ, ਤੇ ਜਿਹੜੇ ਗੱਡੀਆਂ ਰੋਂਗ ਸਾਈਡ ਲਾ ਦਿੰਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ। ਸਾਡੀ ਗੱਡੀ ਟੋਅ ਕਰਕੇ ਵੀ ਜਾ ਸਕਦੀ ਹੈ, ਜੁਰਮਾਨਾ ਵੀ ਲੱਗ ਸਕਦਾ। ਇਹ ਸਮਝਦਾਰੀ ਚਾਹੀਦੀ ਗੱਡੀ ਲਾਉਣ ਵਾਲਿਆਂ ਨੂੰ। ਗੱਡੀ ਦੀਆਂ ਥਾਂ ਥਾਂ ਤੇ ਪਾਰਕਿੰਗਾਂ ਬਣੀਆਂ, ਇੱਕ ਮੱਛੀ ਮੰਡੀ ਬਣੀ ਆ, ਇੱਕ ਗੋਲ ਬਾਗ ਬਣੀ ਆ, ਇੱਕ ਪੁਲ ਦੇ ਉੱਤੇ ਬਣੀ ਆ। ਦੋ ਚਾਰ ਸੌ ਰੁਪਇਆ ਵੱਧ ਖਰਚ ਲੋਗੇ, ਦਿਹਾੜੀ ਦਾ ਸੌ ਰੁਪਇਆ ਰੋਜ਼ ਦਾ ਹੀ ਖਰਚ ਹੋ, ਤੁਹਾਡੀ ਗੱਡੀ ਸੇਫ ਰਹੇਗੀ। ਉਹਨਾਂ ਨੂੰ ਆਪ ਸਮਝਦਾਰੀ ਚਾਹੀਦੀ ਹੈ, ਆਪਣੀ ਗੱਡੀ ਸੇਫ ਲਾਓ ਤੇ ਸੇਫ ਹੀ ਲੈ ਕੇ ਜਾਓ ਘਰ ਵਾਪਸ। ਮੁਸ਼ਕਲ ਆ ਜੀ, ਜਾਮ ਲੱਗ ਜਾਂਦਾ, ਐਕਸੀਡੈਂਟ ਹੋਣ ਦਾ ਜ਼ਿਆਦਾ ਖਰਚਾ। ਕਿਤੇ ਪਸ਼ੂ ਅਵਾਰਾ ਫਿਰਦੇ ਨੇ, ਵਿੱਚ ਜਾਮ ਲੱਗ ਜਾਂਦਾ, ਰਾਹ 'ਚ ਗੱਡੀਆਂ ਲੱਗੀਆਂ ਹੁੰਦੀਆਂ ਰੋਂਗ ਸਾਈਡ, ਗਾਹਕ ਦੇ ਆਉਣ ਦੀ ਜਗ੍ਹਾ ਨਹੀਂ ਹੁੰਦੀ। ਭਾਵੇਂ ਜਿੱਦਾਂ ਦੀ ਮਰਜ਼ੀ ਦੁਕਾਨਦਾਰੀ ਹੋਵੇ ਅਗਲੀ, ਭਾਵੇਂ ਬੋਹਣੀ ਨਾ ਕਰੇ, ਗਾਹਕ ਆਉਣ ਲਈ ਜਗ੍ਹਾ ਛੱਡਣੀ ਚਾਹੀਦੀ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦਾ ਟ੍ਰੈਫਿਕ ਲੋਕਾਂ ਨੂੰ ਜਿੱਥੇ ਪਰੇਸ਼ਾਨੀ 'ਚ ਪਾ ਰਿਹਾ ਹੈ, ਉੱਥੇ ਹੀ ਸਭ ਤੋਂ ਵੱਡੀ ਪਰੇਸ਼ਾਨੀ ਦਾ ਕਾਰਨ ਜਿਹੜਾ ਬਣਦਾ ਹੈ ਕਿ ਜਿਹੜੀ ਰੋਂਗ ਸਾਈਡ ਸੜਕ ਦੇ ਉੱਤੇ ਜਿਹੜੀ ਗੱਡੀਆਂ ਲੱਗਦੀਆਂ ਨੇ, ਚਾਹੇ ਉਹ ਫੋਰ ਵੀਲਰ ਨੇ ਚਾਹੇ ਟੂ ਵੀਲਰ ਨੇ, ਲੋਕਾਂ ਨੂੰ ਖੁਦ ਸੁਚੇਤ ਹੋਣ ਦੀ ਲੋੜ ਹੈ। ਸ਼ਹਿਰ ਦੇ ਵਿੱਚ ਕਾਫੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੈਗੀਆਂ ਕਾਰ ਪਾਰਕਿੰਗ ਬਣੀਆਂ ਹੋਈਆਂ ਨੇ ਤੇ ਉਹ ਆਪਣੀਆਂ ਗੱਡੀਆਂ ਉੱਥੇ ਲਾਉਣ ਤਾਂ ਜੋ ਸੇਫ ਰਵੇ, ਕਿਉਂਕਿ ਟੋ ਵੀ ਦਾ ਸਿਲਸਿਲਾ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਤੇ ਲੋਕਾਂ ਨੂੰ ਖੁਦ ਸਮਝ ਚਾਹੀਦੀ ਹੈ ਕਿ ਸੜਕਾਂ ਰੋਕਣ ਦੀ ਬਜਾਏ ਆਪਣੀ ਗੱਡੀ ਨੂੰ ਸੇਫ ਜਗ੍ਹਾ ਤੇ ਲਗਾਇਆ ਜਾਵੇ, ਨਾ ਕੋਈ ਰਾਹ ਰੁਕੇ ਤੇ ਨਾ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਵਿੱਚ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਜ਼ੋਨ ਇੱਕ ਦੇ ਏਰੀਆ ਵਿਖੇ ਏਡੀਸੀਪੀ ਸਿਟੀ ਇੱਕ ਡਾਕਟਰ ਦਰਪਨ ਆਹਲੂਵਾਲੀਆ ਸਮੇਤ ਪੁਲਿਸ ਪਾਰਟੀ ਵੱਲੋਂ ਥਾਣਾ ਸੀ ਡਿਵੀਜ਼ਨ ਵਿਖੇ, ਜ਼ੋਨ ਦੋ ਵਿਖੇ ਏਡੀਸੀਪੀ ਸਿਟੀ ਦੋ ਪ੍ਰਭਜੋਤ ਸਿੰਘ ਵਿਰਕ, ਏਸੀਪੀ ਨਾਰਥ ਵਰਿੰਦਰ ਸਿੰਘ ਖੋਸਾ ਵੱਲੋਂ ਇੰਦਰਾ ਕਲੋਨੀ ਮੁਸਤਫਾਬਾਦ ਇਲਾਕੇ ਵਿੱਚ ਅਤੇ ਜ਼ੋਨ ਤਿੰਨ ਵਿਖੇ ਏਡੀਸੀਪੀ ਸਿਟੀ ਤਿੰਨ ਨਵਜੋਤ ਸਿੰਘ ਸਮੇਤ ਮੁੱਖ ਅਫਸਰ ਥਾਣਾ ਵੱਲੋਂ ਵੇਰਕੇ ਦੇ ਵੱਖ-ਵੱਖ ਇਲਾਕਿਆਂ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ। ਵੇਖਣ ਵਿੱਚ ਆਉਂਦਾ ਹੈ ਕਿ ਵੱਖ-ਵੱਖ ਸੰਸਥਾਵਾਂ ਲੋਕਾਂ ਦੇ ਹਿੱਤਾਂ ਵਿੱਚ ਕੰਮ ਕਰਦੀਆਂ ਹਨ ਅਤੇ ਮੁਸ਼ਕਿਲਾਂ ਵੇਲੇ ਵੱਖ-ਵੱਖ ਉਪਰਾਲੇ ਕਰਕੇ ਆਪਣਾ ਸਾਥ ਨਿਭਾਉਂਦੀਆਂ ਹਨ। ਅੰਮ੍ਰਿਤਸਰ ਦੇ ਲੋਹਗੜ੍ਹ ਗੇਟ ਨਜ਼ਦੀਕ ਇੰਸਟੀਚਿਊਟ ਫਾਰ the blind ਚਲਾਇਆ ਜਾ ਰਿਹਾ ਹੈ। ਨੇਤਰਹੀਣ ਬੱਚਿਆਂ ਦੀ ਸੇਵਾ ਕਰਦਿਆਂ ਜਿਸ ਨੂੰ ਸੌ ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ। ਅਸੀਂ ਆਪਣੇ ਚੈਨਲ ਰਾਹੀਂ ਇਸ ਸੰਸਥਾ ਦੇ ਉਪਰਾਲੇ ਬਾਰੇ ਆਪ ਸਭ ਨੂੰ ਜਾਣੂ ਕਰਵਾਉਂਦੇ ਹਾਂ। ਲੋਕ ਆਪਣੇ ਵੱਖ-ਵੱਖ ਪ੍ਰੋਗਰਾਮ ਇਸ ਥਾਂ ਤੇ ਰਹਿ ਰਹੇ ਬੱਚਿਆਂ ਨਾਲ ਮਨਾਉਣਾ ਪਸੰਦ ਕਰਦੇ ਹਨ। ਆਪਣਾ ਜਨਮ ਦਿਨ, ਵਿਆਹ ਦੀ ਸਾਲਗਿਰਹ ਅਤੇ ਘਰ ਦੇ ਵੱਡਿਆਂ ਨੂੰ ਯਾਦ ਕਰਕੇ ਅਸੀਂ ਅਕਸਰ ਹੋਟਲ ਜਾਂ ਰੈਸਟੋਰੈਂਟ ਜਾ ਕੇ ਮਨਾਉਂਦੇ ਹਾਂ ਅਤੇ ਕਾਫੀ ਪੈਸਾ ਖਰਚ ਕਰਦੇ ਹਾਂ। ਨੇਤਰਹੀਣ ਬੱਚਿਆਂ ਨੂੰ ਸੰਭਾਲਦੀ ਸੰਸਥਾ ਨਾਲ ਅਸੀਂ ਆਪਣੇ ਇਹ ਦਿਨ ਮਨਾ ਸਕਦੇ ਹਾਂ, ਜਿਸ ਨਾਲ ਪੈਸਾ ਘੱਟ ਖਰਚ ਹੋਵੇਗਾ ਅਤੇ ਬੱਚਿਆਂ ਦੀਆਂ ਅਸੀਸਾਂ ਮਿਲਣਗੀਆਂ।
ਨਾਮ ਜੀ ਬਲਜੀਤ ਸਿੰਘ ਜੀ ਆਪਣਾ, ਤੇ ਮੈਸੇਜ ਇਹੀ ਹੈ ਵੀ ਆਪਾਂ ਬਾਹਰ ਵੀ ਬਹੁਤ ਨਜਾਇਜ਼ ਖਰਚੇ ਕਰਦੇ ਹਾਂ ਤੇ ਮਨ ਦੇ ਵਿੱਚ ਗੱਲ ਆਈ ਵੀ ਚਲੋ ਇੱਥੇ ਜੋ ਕੁਛ ਹੋ ਸਕਦਾ ਅਸੀਂ ਕਰ ਕਰੀਏ, ਕਿਉਂਕਿ ਇੱਥੇ ਦੇ ਕਰਨਾ ਬਹੁਤ ਮਤਲਬ ਕਿ ਚੰਗੀ ਗੱਲ ਹੀ ਆ ਵੀ ਹਰ ਕਿਸੇ ਨੂੰ ਸੋਚਣਾ ਚਾਹੀਦਾ ਇਸ ਗੱਲ ਬਾਰੇ ਕਿ ਹਰ ਕੋਈ ਬੰਦਾ ਇਸ ਤਰ੍ਹਾਂ ਕਰੇ, ਤੇ ਪਰ ਨਹੀਂ ਨਿਕਲਦਾ ਟਾਈਮ। ਮਹਾਰਾਜ ਨੇ ਟਾਈਮ ਕੱਢਿਆ ਥੋੜ੍ਹਾ ਬਹੁਤਾ, ਜੋ ਕੁਛ ਹੋਇਆ ਅਸੀਂ ਕਰਨ ਲੱਗੇ ਜੋ ਸਾਡੇ ਕੋਲ ਸਰੇਗਾ। ਲੋਕਾਂ ਨੂੰ ਇਹੀ ਸੰਦੇਸ਼ ਹੈ ਵੀ ਚਲੋ ਤੁਸੀਂ ਨਸ਼ੇ 'ਚ ਵੀ ਪੈਸੇ ਖਰਚ ਕਰਦੇ, ਹੋਰ ਚੀਜ਼ਾਂ 'ਚ ਵੀ ਖਰਚ ਕਰਦੇ ਜੋ, ਗਲਤ ਚੀਜ਼ਾਂ 'ਚ ਕਈਆਂ ਥਾਵਾਂ 'ਤੇ ਖਰਚ ਕਰਦੇ ਜੋ, ਤੇ ਤੁਹਾਨੂੰ ਇੱਥੇ ਖਰਚ ਕਰਨਾ ਚਾਹੀਦਾ, ਚੰਗੇ ਕੰਮ 'ਚ ਵੀ ਖਰਚ ਕਰਨਾ ਚਾਹੀਦਾ ਤੁਹਾਨੂੰ। ਲੋਕਾਂ ਨੂੰ ਇਹ ਸੰਦੇਸ਼ ਹੈ ਕਿ ਭਲਾਈ ਦੇ ਕੰਮ 'ਤੇ ਤੁਸੀਂ ਖਰਚਾ ਕਰੋ।
ਹਾਂਜੀ, ਮੇਰਾ ਨਾਮ ਜਤਿੰਦਰ ਸਿੰਘ। ਇਹ ਮੇਰੇ ਦਿਲ ਦੀ ਬਹੁਤ ਚਿਰ ਦੀ ਤਮੰਨਾ ਸੀ ਕਿ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ, ਪਰ ਟਾਈਮ ਨਹੀਂ ਸੀ ਲੱਗਦਾ। ਚਲੋ ਨਾਮ ਇੱਥੇ ਵਾਰੀ ਬਹੁਤ ਸ਼ਰਧਾਲੂ ਆਉਂਦੇ ਨੇ, ਵਾਰੀ ਬਹੁਤ ਲੇਟ ਆਉਂਦੀ ਹੈ। ਜਦੋਂ ਸਾਡੀ ਵਾਰੀ ਆਈ, ਫਿਰ ਅਸੀਂ ਜਿੰਨੇ ਜੋਗੇ ਹੈਗੇ ਉਨੇ ਜੋਗਾ ਅਸੀਂ ਕੀਤਾ। ਬਾਕੀ ਲੋਕਾਂ ਨੂੰ ਇਹੋ ਹੀ ਚਾਹੀਦਾ ਵੀ ਵੇਸਟ ਖਾਨ ਕਰਨ ਨਾਲੋਂ ਪੈਸੇ ਇੱਥੇ ਬੱਚਿਆਂ ਦੀ ਮਦਦ ਕੀਤੀ ਜਾਵੇ, ਇਹਦੇ ਨਾਲ ਸਾਨੂੰ ਬਹੁਤ ਅਸੀਸਾਂ ਮਿਲਣਗੀਆਂ।
ਅਸੀਂ ਇਸ ਵੇਲੇ ਖੜ੍ਹੇ ਹਾਂ ਲੋਹਗੜ੍ਹ ਨਜ਼ਦੀਕ ਇੰਸਟੀਚਿਊਟ ਫਾਰ the blind ਵਿੱਚ। ਇਸ ਇੰਸਟੀਚਿਊਟ ਦੇ ਅਸੀਂ ਪਹਿਲਾਂ ਵੀ ਪ੍ਰੋਗਰਾਮ ਕਰ ਚੁੱਕੇ ਹੋਏ ਹਾਂ, ਕਾਫੀ ਕਵਰੇਜ ਕੀਤੀ ਹੈ, ਕਿਉਂਕਿ ਜੋ ਇਹ ਸੰਸਥਾ ਹੈ ਉਹ ਬਲਾਈਂਡ ਬੱਚਿਆਂ ਵਾਸਤੇ ਜੋ ਕਰ ਰਹੀ ਹੈ, ਉਹ ਅਸੀਂ ਕਿਤੇ ਹੋਰ ਨਹੀਂ ਵੇਖਿਆ। ਇੱਕ ਸੌ ਇੱਕ ਸਾਲ ਆਲਮੋਸਟ ਇਹਨਾਂ ਨੂੰ ਹੋ ਗਏ ਨੇ ਇਸ ਸੰਸਥਾ ਨੂੰ ਚਲਾਉਂਦੇ, ਔਰ ਇੰਨੇ ਸਾਲਾਂ ਦੇ ਵਿੱਚ ਬਹੁਤ ਹੀ ਬਹੁਤ ਜ਼ਿਆਦਾ ਇਹਨਾਂ ਨੇ ਬੈਨੀਫਿਟ ਦਿੱਤੇ ਨੇ ਬਲਾਈਂਡ ਸਟੂਡੈਂਟਸ ਨੂੰ। ਪੜ੍ਹਾਇਆ ਵੀ ਹੈ, ਲਿਖਾਇਆ ਵੀ ਹੈ, ਉਹਨਾਂ ਦਾ ਪਾਲਣ ਵੀ ਕੀਤਾ ਤੇ ਰੋਟੀ ਪਾਣੀ ਵੀ ਉਹਨਾਂ ਦੀ ਦੇਖੀ ਔਰ ਬਾਅਦ 'ਚ ਨੌਕਰੀਆਂ ਵੀ ਲਵਾਈਆਂ। ਅਸੀਂ ਇਹ ਚੀਜ਼ ਵੇਖਦੇ ਹਾਂ ਕਿ ਲੋਕ ਆਪਣੇ ਬਰਥਡੇਜ਼ ਵਗੈਰਾ ਮਨਾਉਂਦੇ ਆ, ਬਾਹਰ ਪਾਰਟੀਜ਼ ਕਰਦੇ ਆ, ਮਹਿੰਗੇ ਰੈਸਟੋਰੈਂਟਸ ਵਿੱਚ ਜਾਂਦੇ ਆ, ਹੋਟਲਸ ਵਿੱਚ ਜਾਂਦੇ ਆ, ਲੇਕਿਨ ਕਿਆ ਅਸੀਂ ਆਪਣੇ ਬਰਥਡੇਜ਼ ਜਿਹੜੇ ਨੇ ਉਹ ਇਸ ਜਗ੍ਹਾ ਤੇ ਨਹੀਂ ਮਨਾ ਸਕਦੇ? ਲੋਕੀ ਆਉਂਦੇ ਨੇ ਇੱਥੇ ਕਿਉਂਕਿ ਨਾਸ਼ਤੇ ਦਾ, ਦੁਪਹਿਰ ਦੇ ਖਾਣੇ ਦਾ ਔਰ ਰਾਤ ਦੀ ਰੋਟੀ ਜਿਹੜੀ ਹੈਗੀ ਹੈ, ਇਹਦੀ ਪਰਚੀ ਕੱਟੀ ਜਾਂਦੀ ਹੈ, ਪਰਚੀ ਕਟਾਈ ਜਾਂਦੀ ਹੈ। ਕੋਈ ਨਾ ਕੋਈ ਇਵੈਂਟ ਹੋਵੇ, ਫੰਕਸ਼ਨ ਹੋਵੇ, ਅਸੀਂ ਇੱਥੇ ਆ ਸਕਦੇ ਹਾਂ। ਇੱਕ ਦਿਨ ਪ੍ਰਾਇਰ ਇਨਫੋਰਮੇਸ਼ਨ ਉਹਨਾਂ ਨੂੰ ਦੇਣੀ ਹੁੰਦੀ ਹੈ, ਉਹਦੇ ਬਾਅਦ ਉਸ ਟਾਈਮ ਦਾ ਖਾਣਾ ਜਿਹੜਾ ਹੈ ਉਹਨਾਂ ਦੇ ਨਾਲ ਬੈਠ ਕੇ ਅਸੀਂ ਖਾ ਸਕਦੇ ਹਾਂ, ਇੰਜੋਏ ਕਰ ਸਕਦੇ ਹਾਂ। ਅਸੀਸਾਂ ਲਈਏ ਇਹਨਾਂ ਬੱਚਿਆਂ ਦੀ, ਕਿਉਂਕਿ ਬਾਹਰ ਜਿਹੜਾ ਅਸੀਂ ਪੈਸਾ ਦਿੰਦੇ ਹਾਂ ਉਹ ਤੇ ਵਿਅਰਥ ਚਲਾ ਜਾਂਦਾ ਹੈ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਵਿੱਚ ਚੱਲ ਰਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੇ ਨਵੇਂ ਮੈਂਬਰ ਸਕੱਤਰ ਹਰਪਾਲ ਸਿੰਘ ਭਾਟੀਆ ਨੇ ਅਹੁਦਾ ਸੰਭਾਲਣ ਤੋਂ ਬਾਅਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸੂਚਨਾ ਕੇਂਦਰ ਵਿਖੇ ਮੈਨੇਜਰ ਗੁਰਪ੍ਰੀਤ ਸਿੰਘ, ਸੂਚਨਾ ਅਧਿਕਾਰੀ ਅੰਮ੍ਰਿਤਪਾਲ ਸਿੰਘ ਅਤੇ ਜਤਿੰਦਰ ਸਿੰਘ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਇਸ ਮੌਕੇ ਹਰਮੀਤ ਸਿੰਘ ਸਲੂਜਾ, ਰਾਜਦੀਪ ਸਿੰਘ ਭਾਟੀਆ, ਹਰਮੀਤ ਸਿੰਘ, ਸੋਨੂ ਬੱਗਾ ਵੀ ਉਹਨਾਂ ਦੇ ਨਾਲ ਸਨ।
ਮੈਨੂੰ ਅੱਜ ਅ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਅ, ਦਾ ਮੈਨੂੰ ਮੈਂਬਰ ਸੈਕਟਰੀ ਨਿਯੁਕਤ ਕੀਤਾ ਗਿਆ। ਅਸੀਂ ਉੱਥੇ ਕੱਲ੍ਹ ਚਾਰਜ ਲਿੱਤਾ ਸੀ। ਚਾਰਜ ਲੈ ਕੇ ਹੁਣ ਕੋਸ਼ਿਸ਼ ਕਰਾਂਗੇ ਕਿ ਉੱਥੇ ਜਿੰਨੇ ਥੋੜ੍ਹੇ ਬਹੁਤ ਪ੍ਰੋਬਲਮਸ ਨੇ, ਉਹਨੂੰ ਸੋਲਵ ਕਰਕੇ ਇਹਨੂੰ ਬਹੁਤ ਜਿੰਨਾ ਅਸੀਂ ਉਚਾਈਆਂ ਤੇ ਸਭ ਨੂੰ ਮਿਲ ਕੇ, ਸਭ ਦੇ ਨਾਲ ਮਿਲ ਕੇ ਸਭ ਨੂੰ ਅਸੀਂ ਲੈਣ ਦੀ ਕੋਸ਼ਿਸ਼ ਕਰਾਂਗੇ ਪੂਰੀ। ਔਰ ਉਹਦੇ ਵਾਸਤੇ ਫਿਰ ਅਸੀਂ ਇੱਥੇ ਅੱਜ ਮੱਥਾ ਟੇਕਣ ਆਏ। ਮੱਥਾ ਟੇਕ ਕੇ, ਬਾਬਾ ਜੀ ਦਾ ਅਰਦਾਸ ਕਰਕੇ ਅਸੀਂ ਕੰਮ ਚਾਲੂ ਕਰਨਾ ਸੀ। ਹੁਣ ਇਸ ਤੋਂ ਬਾਅਦ ਅਸੀਂ ਉੱਥੇ ਕੰਮ ਆਪਣਾ ਪੂਰਾ ਸਟਾਰਟ ਕਰਾਂਗੇ।
ਥਾਣਾ ਸੁਲਤਾਨਵਿੰਡ ਪੁਲਿਸ ਵੱਲੋਂ ਸਕੂਟਰੀ ਸਵਾਰ ਔਰਤ ਪਾਸੋਂ ਮੋਬਾਈਲ ਫੋਨ ਅਤੇ ਪਰਸ ਖੋਹ ਕਰਨ ਵਾਲੇ ਲੁਟੇਰੇ ਕਾਬੂ ਕੀਤੇ ਗਏ। ਥਾਣਾ ਝੰਡੇਰ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਦੇਸੀ ਪਿਸਟਲ ਬੱਤੀ ਬੋਰ ਬਰਾਮਦ ਕੀਤਾ ਗਿਆ। Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਲੀਗਲ ਐਕਸ਼ਨ ਏਡ ਵੱਲੋਂ ਝੁੱਗੀ ਝੌਂਪੜੀਆਂ 'ਚ ਰਹਿਣ ਵਾਲੇ ਲੋਕਾਂ ਨੂੰ ਵੰਡੇ ਮਿੱਟੀ ਦੇ ਘੜੇ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਮਾਜ ਦੇ ਦੱਬੇ ਕੁਚਲੇ ਅਤੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਕੇ ਜੀਵਨ ਗੁਜ਼ਰ ਬਸਰ ਕਰਨ ਵਾਲੇ ਗਰੀਬਾਂ, ਮਜ਼ਦੂਰਾਂ, ਮਜਬੂਰਾਂ ਤੇ ਮੁਲਜ਼ਮਾਂ ਦੀ ਸਹਾਇਤਾ ਕਰਕੇ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਉਪਰਾਲੇ ਕਰਨ ਵਾਲੀ ਸਮਾਜ ਸੇਵੀ ਸੰਸਥਾ ਲੀਗਲ ਐਕਸ਼ਨ ਏਡ ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਸ਼ਿਸ਼ਟ ਅਤੇ ਅਹੁਦੇਦਾਰ ਮੈਂਬਰਾਂ ਵੱਲੋਂ ਸਲਮ ਝੋਪੜ ਪੱਟੀ ਵਸਨੀਕਾਂ ਨੂੰ ਮਿੱਟੀ ਦੇ ਮਟਕੇ ਦੇਣ ਦੇ ਨਾਲ ਨਾਲ ਠੰਡੇ ਮਿੱਠੇ ਜਲ ਦੀ ਵਿਵਸਥਾ ਵੀ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰਾਸ਼ਟਰੀ ਪ੍ਰਧਾਨ ਸ਼ਰਤ ਵਸ਼ਿਸ਼ਟ ਨੇ ਦੱਸਿਆ ਕਿ ਲੀਗਲ ਐਕਸ਼ਨ ਏਡ ਵੱਲੋਂ ਸਮਾਜ ਸੇਵਾ ਇਹ ਸ਼ੁਭ ਕਾਰਜ ਆਪਣੇ ਪੱਧਰ ਤੇ ਆਪਣੀ ਵਿੱਤ ਅਨੁਸਾਰ ਕਰ ਰਹੀ ਹੈ। ਇਸ ਮੌਕੇ ਐਡਵੋਕੇਟ ਸੰਜੀਤ ਸਿੰਘ, ਰਾਜਿੰਦਰ ਸਾਹਨੀ, ਹਿੰਮਤ ਸਿੰਘ, ਸਚਿਨ ਪਾਟੀਆ, ਵਿਦਿਆ ਸਾਗਰ, ਪ੍ਰਦੀਪ ਮਹਿਰਾ, ਸੂਰਜ ਬੇਰੀ, ਐਡਵੋਕੇਟ ਵਨੀਤਾ ਸਮੇਤ ਮੈਂਬਰ ਮੌਜੂਦ ਸਨ।
लीगल एक्शन एड की तरफ से आज हम लोगों ने स्लम झोंपड़पट्टी एरिया में, जहां लोग इतनी अत्यंत गर्मी में आ, गर्मी से जूझ रहे हैं, उनके लिए आज हम लोगों ने एक छोटा सा उपराला किया है कि इनके लिए हम लोगों ने जो मिट्टी से बने हुए हमारे बर्तन घड़े हैं और उनके साथ साथ शरबत की बोतल मीठे ठंडे जल की व्यवस्था करवाई गई है, जिससे ये तपती हुई गर्मी में इनको थोड़ी सी ठंडा पानी पीने से राहत मिल सके। ये एक छोटा सा उपराला है जो हम लोग कर, कर करना चाह रहे थे और आज हमारा ये काम हमारी टीम की तरफ से संपूर्ण किया गया है। और साथ ही साथ मैं ये बताना चाहता हूँ कि लीगल एक्शन एड, जो कि हमारी पुरातन सभ्यता है, मिट्टी के घड़े, जो कि धीरे धीरे बिल्कुल ही विलुप्त होती जा रही है, उसको भी बचाने के लिए आज यही एक छोटा सा उपराला था कि वो मिट्टी के घड़े आज लोगों तक पहुँचे, ताकि जो मिट्टी के घड़े से आ, लोगों के शरीर में जो फ़ायदा पहुंचता है वो इनको भरपूर मिल सके और इनका कुछ ना कुछ जीवन आसानी से बीत सके।
ਸ਼ਰਦ ਵਸ਼ਿਸ਼ ਜੀ, ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਲਿੱਤਾ ਹੈ। ਇਹ ਸਾਡੇ ਜਿਹੜੇ ਬੱਚੇ ਨੇ, ਇਹ ਦੇਖੋ, ਜਿਹੜਾ ਸਲਮ ਏਰੀਆ ਦੇ ਬੱਚੇ ਨੇ, ਇਹਨਾਂ ਕੋਲ ਕੱਪੜੇ ਤੱਕ ਪੈਣ ਪਾਉਣ ਵਾਸਤੇ ਨਹੀਂ ਹੈਗਾ, ਪਾਣੀ ਪੀਣ ਵਾਸਤੇ ਨਹੀਂ ਹੈਗਾ, ਅਤੇ ਇਹ ਬਹੁਤ ਹੀ ਵਧੀਆ ਕਿ ਇੰਨੀ ਗਰਮੀ 'ਚ, ਤਪਦੀ ਧੁੱਪ 'ਚ ਇਹਨਾਂ ਨੂੰ ਅਸੀਂ ਘੜੇ ਲਿਆ ਕੇ ਦਿੱਤੇ ਹੈ, ਜਿਹਦਾ ਕਿ ਸਾਇੰਟੀਫਿਕ ਰੀਜ਼ਨ ਵੀ ਹੈਗਾ। ਇਹਨਾਂ ਨੂੰ ਸਗੋਂ ਸਾਡੇ ਨਾਲੋਂ ਜ਼ਿਆਦਾ ਲੋੜ ਹੈਗੀ ਹੈ ਕਿ ਮਿਨਰਲਸ, ਹੋਰ ਵੀ ਜੋ ਆਪਣਾ ਇਹਦਾ ਰੀਜ਼ਨ ਹੈ ਸਾਇੰਟੀਫਿਕ ਘੜਿਆਂ ਦਾ, ਉਹ ਇਹਦਾ ਫਾਇਦਾ ਪੂਰਾ ਚੁੱਕ ਸਕਦੇ ਨੇ।
ਤਪਦੀ ਗਰਮੀ 'ਚ ਜਿੱਥੇ ਲੋਕ ਫਰਿੱਜ ਅਤੇ ਬਰਫ਼ ਵਾਲਾ ਠੰਡਾ ਪਾਣੀ ਪੀ ਕੇ ਬਿਮਾਰ ਹੋ ਰਹੇ ਨੇ, ਪਰ ਕੁਝ ਇਸ ਤਰ੍ਹਾਂ ਦੇ ਵੀ ਲੋਕ ਨੇ ਜੋ ਠੰਡੇ ਪਾਣੀ ਦਾ ਆਨੰਦ ਨਹੀਂ ਲੈ ਸਕਦੇ, ਜਿਸ ਨੂੰ ਦੇਖਦੇ ਹੋਏ ਲੀਗਲ ਐਕਸ਼ਨ ਏਡ ਸੰਸਥਾ ਵੱਲੋਂ ਝੁੱਗੀ ਝੌਂਪੜੀਆਂ 'ਚ ਰਹਿਣ ਵਾਲੇ ਲੋਕਾਂ ਨੂੰ ਮਿੱਟੀ ਦੇ ਘੜੇ ਵੰਡੇ। ਸੰਸਥਾ ਦੇ ਮੁਖੀ ਦਾ ਆਖਣਾ ਹੈ ਕਿ ਕੁਦਰਤੀ ਤਰੀਕੇ ਨਾਲ ਠੰਡਾ ਪਾਣੀ ਅਤੇ ਦੇਸੀ ਤਕਨੀਕ ਨੂੰ ਉਤਸ਼ਾਹਿਤ ਅਤੇ ਪ੍ਰਫੁੱਲਿਤ ਕਰਨਾ ਉਹਨਾਂ ਦਾ ਉਦੇਸ਼ ਹੈ, ਤਾਂ ਜੋ ਇਹ ਲੋਕ ਵੀ ਠੰਡੇ ਪਾਣੀ ਦਾ ਆਨੰਦ ਲੈ ਸਕਣ ਅਤੇ ਆਪਣੀ ਪਿਆਸ ਬੁਝਾ ਸਕਣ। ਸੋ ਲੋੜ ਹੈ ਵਿਦੇਸ਼ੀ ਤੋਂ ਦੇਸੀ ਹੋਣ ਦੀ। ਕੈਮਰਾ ਪਰਸਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਸਿਹਤ ਸੰਭਾਲ ਪ੍ਰਦਾਤਾ ਵਜੋਂ ਉਸ ਦੀ ਉੱਤਮਤਾ ਨੂੰ ਦਰਸਾਉਂਦੀ ਇੱਕ ਹੋਰ ਵੱਡੀ ਪ੍ਰਾਪਤੀ ਵਿੱਚ ਅਮਨਦੀਪ ਹਸਪਤਾਲ ਅੰਮ੍ਰਿਤਸਰ ਨੇ ਪਲਾਸਟਿਕ ਸਰਜਨਾਂ, ਪੈਰਾਂ ਅਤੇ ਗਿੱਟਿਆਂ ਦੇ ਸਰਜਨਾਂ ਅਤੇ ਪੋਡੀਆਟ੍ਰਿਸਟ ਦੇ ਨਾਲ ਇੱਕ ਸੰਪੂਰਨ ਫੁੱਟ ਐਂਡ ਐਂਕਲ ਵਿਭਾਗ ਤਿਆਰ ਕਰਕੇ ਪੰਜਾਬ ਦਾ ਵਿਸ਼ੇਸ਼ ਪੈਰਾਂ ਦੀ ਦੇਖਭਾਲ ਦਾ ਕੇਂਦਰ ਹੋਣ ਦਾ ਗੌਰਵ ਪ੍ਰਾਪਤ ਕੀਤਾ ਹੈ। ਪੈਰਾਂ ਅਤੇ ਗਿੱਟਿਆਂ ਲਈ ਐਮ I S surgery ਪ੍ਰਦਾਨ ਕਰਨ ਵਾਲਾ ਇਹ ਪੰਜਾਬ ਦਾ ਪਹਿਲਾ ਕੇਂਦਰ ਵੀ ਇਹੀ ਹੈ। ਅਮਨਦੀਪ ਹਸਪਤਾਲ ਦੇ chief orthopaedic surgeon doctor Avtar Singh ਨੇ ਵਿਸਥਾਰਪੂਰਵਕ ਇਸ ਬਾਰੇ ਜਾਣਕਾਰੀ ਦਿੱਤੀ।
ਅਮਨਦੀਪ ਹਸਪੀਟਲ 'ਚ ਅਸੀਂ ਐਡਵਾਂਸਡ ਫੁੱਟ ਕੇਅਰ ਸੈਂਟਰ ਜਿਹੜਾ ਹੈ ਉਹ ਰਨ ਕਰ ਰਹੇ ਹਾਂ ਕਾਫੀ ਦੇਰ ਤੋਂ। ਉਹਦੇ 'ਚ ਇੱਕ ਸਾਡੇ ਆਰਥੋਪੈਡਿਕ ਸਰਜਨ ਡਾਕਟਰ ਰਾਜੀਵ ਵੋਰਾ, ਜੋ ਕਿ ਫੁੱਟ ਐਂਡ ਐਂਕਲ ਸਰਜਨ ਹੈ ਔਰ All India Foot and Ankle Surgeon Society ਦੇ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਹੈ, ਉਹ ਉਹਨਾਂ ਨੇ ਇੱਕ ਮਿਨੀਮਲ ਇਨਵੇਸਿਵ ਸਰਜਰੀ ਜਿਹੜੀ ਹੈ ਉਹ ਫੁੱਟ ਐਂਡ ਐਂਕਲ ਦੇ ਵਿੱਚ ਸ਼ੁਰੂ ਕੀਤੀ ਹੈ। ਸੋ ਪ੍ਰਾਇਮਰੀਲੀ ਜਿਹੜਾ ਸਾਡਾ ਏਮ ਸੀਗਾ ਉਹ ਇਹ ਸੀ ਵੀ ਇਸ ਪਾਰਟਿਕੂਲਰ ਮੋਡੈਲਿਟੀ ਬਾਰੇ, ਜੋ ਕਿ ਪੰਜਾਬ 'ਚ ਪਹਿਲੀ ਵਾਰੀ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਜਿਹੜਾ ਉਹ ਦੱਸਿਆ ਜਾਏ।
ਕਿ ਅਮਨਦੀਪ ਹੋਸਪਿਟਲ ਨੇ ਇੱਕ ਨਵੀਂ ਟੈਕਨੀਕ, ਜਿਹਨੂੰ ਕਿ ਮਿਨੀਮਲੀ ਇਨਵੇਸਿਵ ਸਰਜਰੀ ਕਹਿੰਦੇ ਆ, ਉਹ ਇੰਟਰੋਡਿਊਸ ਕੀਤੀ ਹੈ, ਜਿਹਦੇ ਵਿੱਚ ਪੈਰ ਦੀ ਸਰਜਰੀ ਬੜੀ ਛੋਟੇ ਚੀਰਿਆਂ ਨਾਲ ਕੀਤੀ ਜਾ ਸਕਦੀ ਹੈ ਔਰ ਬਲਕਿ ਇੱਕ ਚੀਰਾ ਛੋਟਾ ਜਿਹਾ ਦੇ ਕੇ ਉਹਦੇ ਨਾਲ ਅਸੀਂ ਪੈਰ ਦੀਆਂ ਹੱਡੀਆਂ ਜਿਹੜੀਆਂ ਰੀਲਾਈਨ ਕਰ ਸਕਦੇ ਹਾਂ। ਔਰ ਇਹ ਟੈਕਨੀਕ ਦੇ ਵਿੱਚ ਛੋਟਾ ਚੀਰਾ ਦੇਣਾ ਪੈਂਦਾ ਹੈ ਅਤੇ ਕਾਫੀ ਘੱਟ ਬਲੱਡ ਲੋਸ ਹੁੰਦਾ ਹੈ ਅਤੇ ਜਿਹੜੀ ਸਕਾਰਿੰਗ ਹੈ ਉਹ ਵੀ ਬਹੁਤ ਘੱਟ ਹੁੰਦੀ ਹੈ ਅਤੇ ਕੋਸਮੈਟਿਕਲੀ ਬੜੀ ਵਧੀਆ ਹੈ ਔਰ ਪੇਸ਼ੈਂਟ ਬਹੁਤ ਜਲਦੀ ਚੱਲਣਾ ਸ਼ੁਰੂ ਕਰ ਦਿੰਦਾ ਆਮ ਕਨਵੈਨਸ਼ਨਲ ਸਰਜਰੀ ਦੇ ਨਾਲ।
ਸਮਾਜ ਸੇਵੀ ਸੰਸਥਾ ਖਵਾਜਾ ਨਟ ਪੀਰ ਸੁਸਾਇਟੀ ਵੱਲੋਂ ਇੱਕ ਲਵਾਰਸ ਲਾਸ਼ ਦਾ ਅੰਤਿਮ ਸੰਸਕਾਰ ਵਿਧੀ ਵਿਧਾਨ ਨਾਲ ਕੀਤਾ ਗਿਆ। ਇਹ ਲਵਾਰਿਸ ਲਾਸ਼ ਕੁਝ ਦਿਨ ਤੋਂ ਥਾਣਾ ਜੀਆਰਪੀ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਮੁਰਦਾ ਘਰ ਵਿੱਚ ਪਹਿਚਾਣ ਲਈ ਬਹੱਤਰ ਘੰਟੇ ਲਈ ਰੱਖੀ ਗਈ ਸੀ, ਪਰ ਪੁਲਿਸ ਨੂੰ ਇਸ ਦਾ ਕੋਈ ਵਾਰਸ ਨਹੀਂ ਮਿਲਿਆ ਤਾਂ ਸਮਾਜ ਸੇਵੀ ਸੰਸਥਾ ਖਵਾਜਾ ਨਟ ਪੀਰ ਸੁਸਾਇਟੀ ਨੂੰ ਸੂਚਿਤ ਕਰਕੇ ਸਮਾਜ ਸੇਵੀ ਸੰਸਥਾ ਖਵਾਜਾ ਨਟ ਪੀਰ ਸੁਸਾਇਟੀ ਮੁਖੀ ਕਮਲ ਕੁਮਾਰ ਅਤੇ ਅਹੁਦੇਦਾਰਾਂ ਨੂੰ ਅੰਤਿਮ ਸੰਸਕਾਰ ਲਈ ਸੌਂਪ ਦਿੱਤਾ ਗਿਆ।
ਖਵਾਜਾ ਗਰੀਬ ਨਵਾਜ਼ ਸੁਸਾਇਟੀ ਹੈ ਸਾਡੀ, ਦਰਗਾਹ ਬਾਬਾ ਨਟ ਪਿਆਰ ਸਰਕਾਰ ਤੋਂ। ਅਸੀਂ ਉਪਰਾਲਾ ਕੀਤਾ ਕਿ ਪਹਿਲਾਂ ਵੀ ਜਿੰਨੇ ਵੀ ਲਵਾਰਸ ਬੋਡੀਆਂ ਆਉਂਦੀਆਂ ਸ਼ਹਿਰ 'ਚ, ਇਹ ਸਾਨੂੰ ਉਸੇ ਤਰ੍ਹਾਂ ਦੁਰਗਿਆਣਾ ਮੰਦਰ ਤੋਂ ਕਾਲ ਆ ਜਾਂਦੀ, ਡੈੱਡ ਬੋਡੀ ਆਈ, ਤੁਸੀਂ ਸੰਸਕਾਰ ਕਰਵਾਓ। ਅਸੀਂ ਸੇਵਾ ਨਿਭਾ ਰਹੇ ਹਾਂ ਜੀ। ਸ਼ਹਿਰ 'ਚ ਲਵਾਰਸ ਲਾਸ਼ਾਂ ਜਿੰਨੀਆਂ ਵੀ ਆਉਂਦੀਆਂ, ਉਹਨਾਂ ਸੇਵਾ ਕਰੀ ਜੀ ਬਸ।
ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸ਼ੁਰੂ ਹੋਇਆ ਫਤਿਹ ਮਾਰਚ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਕਿਲਾ ਲੋਹਗੜ੍ਹ ਵਿਖੇ ਸਮਾਪਤ ਹੋਇਆ। ਇਸ ਫਤਿਹ ਮਾਰਚ ਦਾ ਸੇਵਕ ਜਥਾ ਇਸ਼ਨਾਨ ਗੁਰਦੁਆਰਾ ਸੰਤੋਖਸਰ ਦੇ ਬਾਹਰ ਮੁੱਖ ਸੇਵਾਦਾਰ ਤਿਰਲੋਚਨ ਸਿੰਘ ਬਿੱਟੂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਮਨਜੀਤ ਸਿੰਘ ਫੌਜੀ, ਸ਼ਹੀਦ ਸਿੰਘ, ਮਨਜੀਤ ਸਿੰਘ, ਸੌਦਾਗਰ ਸਿੰਘ, ਪਲਵਿੰਦਰ ਸਿੰਘ ਅਤੇ ਹੋਰ ਮੈਂਬਰ ਉਹਨਾਂ ਦੇ ਨਾਲ ਸਨ।
ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਹਿਲੀ ਜੰਗ ਦੀ ਪਹਿਲੀ ਫਤਿਹ ਦੇ ਸੰਬੰਧ ਵਿੱਚ ਅੱਜ ਗੁਰਦੁਆਰਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਮਹਾਨ ਨਗਰ ਕੀਰਤਨ ਆਰੰਭ ਹੋਇਆ ਹੈ, ਜੋ ਕਿ ਗੁਰਦੁਆਰਾ ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ ਵਿਖੇ ਜਾ ਕੇ ਸਮਾਪਤ ਹੋਏਗਾ। ਇਸੇ ਸੰਬੰਧ ਵਿੱਚ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਦੇ ਬਾਹਰ ਠੰਡੇ ਮਿੱਠੇ ਜਲ ਦੀ ਛਬੀਲ ਤੇ ਲੰਗਰ ਲਗਾਇਆ ਗਿਆ ਹੈ।
ਖੂਹ ਬੰਬੇ ਵਾਲਾ ਪ੍ਰਾਚੀਨ ਮੰਦਿਰ ਵਿਖੇ ਹਨੂਮਾਨ ਜੀ ਦਾ ਸਥਾਪਨਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਮੰਦਿਰ ਦੇ ਮੈਂਬਰ ਹਰੀਸ਼ ਕਪੂਰ, ਰੋਹਿਤ ਕਪੂਰ, ਰਿਸ਼ੀ ਕਪੂਰ, ਗੌਰਵ ਕਪੂਰ, ਸੁਨੀਲ ਕੁਮਾਰ, ਕੌਂਟੀ ਰਮਨ ਵੀ ਹਾਜ਼ਰ ਸਨ। ਇਸ ਮੌਕੇ ਲੰਗਰ ਵੀ ਲਗਾਇਆ ਗਿਆ।
ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਬੰਬੇ ਵਾਲੇ ਖੂਹ ਚੌਂਕ ਦੇ ਵਿੱਚ ਜਿਹੜਾ ਭਗਵਾਨ ਹਨੂੰਮਾਨ ਜੀ ਦਾ ਮੰਦਿਰ ਹੈ, ਉਹਦਾ ਚੌਦ੍ਹਵਾਂ ਸਥਾਪਨਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਹਨੂੰਮਾਨ ਜੀ ਦਾ ਮੰਦਰ ਪ੍ਰਾਚੀਨ ਖੂਹ ਬੰਬੇ ਵਾਲਿਆਂ 'ਚ ਹੈਗਾ।
ਇੱਥੇ ਹਰ ਸਾਲ ਸਥਾਪਨਾ ਦਿਵਸ ਦਾ ਭੰਡਾਰਾ ਲਾਇਆ ਜਾਂਦਾ। ਇਹ ਚੌਦ੍ਹਵਾਂ ਭੰਡਾਰਾ ਹੈ।
ਸ਼ਿਵ ਸੈਨਾ ਕੇਸਰੀ ਅਤੇ ਸਨਾਤਨ ਮਹਾਸਭਾ ਵੱਲੋਂ ਜੰਮੂ 'ਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਵਿਪਿਨ ਨਈਅਰ ਦੀ ਪ੍ਰਧਾਨਗੀ ਹੇਠ ਅੱਤਵਾਦ ਅਤੇ ਪਾਕਿਸਤਾਨ ਦੇ ਪੁਤਲੇ ਫੂਕੇ ਗਏ। ਇਸ ਮੌਕੇ ਵਿਪਿਨ ਨਈਅਰ ਨੇ ਆਖਿਆ ਕਿ ਪਾਕਿਸਤਾਨ ਨੇ ਭਾਰਤ ਵਿੱਚ ਅੱਤਵਾਦ ਫੈਲਾਉਣ ਦੇ ਮਕਸਦ ਨਾਲ ਫਿਰ ਤੋਂ ਸ਼ਰਧਾਲੂਆਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਹਨ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਜਲਦ ਤੋਂ ਜਲਦ ਪਾਕਿਸਤਾਨ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਦੇ ਮਨਸੂਬਿਆਂ ਨੂੰ ਨਾਕਾਮ ਕਰੇ। ਇਸ ਮੌਕੇ ਮਹਿੰਦਰਪਾਲ ਭਾਰਗਵ, ਰਾਕੇਸ਼ ਕੁਮਾਰ ਰਿੰਕੂ, ਰਾਜਨ ਮਹਿਤਾ, ਅਮਿਤ ਰਾਏ, ਮਨਜੀਤ ਮਿੰਟਾ, ਰਾਜੇਸ਼ ਬੱਬਰ, ਸੁਸ਼ੀਲ ਸ਼ਰਮਾ, ਹੇਮੰਤ ਤਿਵਾੜੀ ਆਦਿ ਹਾਜ਼ਰ ਸਨ।
ਅੱਤਵਾਦ ਦੇ ਖਿਲਾਫ ਅੱਜ ਛੇਹਰਟਾ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਹੈ। ਜੇ ਐਂਡ ਕੇ ਦੇ ਵਿੱਚ ਜਿਹੜਾ ਹਮਲਾ ਕੀਤਾ ਗਿਆ ਹੈ, ਇਸ ਤੋਂ ਬਾਅਦ ਅਮਰਨਾਥ ਯਾਤਰਾ ਸਾਡੀ ਆਉਣ ਵਾਲੀ ਹੈ। ਸਾਨੂੰ ਇਹ ਡਰ ਲੱਗ ਰਿਹਾ ਹੈ ਕਿ ਅੱਤਵਾਦੀਆਂ ਵੱਲੋਂ ਅਮਰਨਾਥ ਯਾਤਰੀਆਂ ਤੇ ਵੀ ਹਮਲਾ ਕੀਤਾ ਜਾ ਸਕਦਾ ਪਿਆ ਹੈ। ਅਸੀਂ ਕੇਂਦਰ ਦਾ ਧਿਆਨ ਇਸ ਤਰਫ ਲਿਆਉਣਾ ਚਾਹੁੰਦੇ ਹਾਂ ਕਿ ਜੇ ਐਂਡ ਕੇ ਦੇ ਵਿੱਚ ਜਿਹੜਾ ਦੁਬਾਰਾ ਤੋਂ ਅੱਤਵਾਦ ਪਨਪ ਰਿਹਾ ਹੈ, ਇਹਦਾ ਸਿਰ ਕੁਚਲਣਾ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਸ਼ਤਾਬਦੀ ਦਿਵਸ ਦੇ ਮੌਕੇ ਤੇ ਅੱਠ ਜੂਨ ਤੋਂ ਸੋਲਾਂ ਜੂਨ ਤੱਕ ਸ਼ਾਮ ਪੰਜ ਵਜੇ ਤੋਂ ਸਾਢੇ ਨੌਂ ਵਜੇ ਤੱਕ ਵੱਖ-ਵੱਖ ਭਜਨ ਜਥਿਆਂ ਵੱਲੋਂ ਹਰੀਨਾਮ ਸੰਕੀਰਤਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ ਪੱਚੀ ਮਈ ਤੋਂ ਲੈ ਕੇ ਤੇਈ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਸ਼੍ਰੀ ਰਾਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਹਨਾਂ ਰਾਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ Fastway ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਸ਼ਾਮ ਪੰਜ ਵਜੇ ਕੀਤਾ ਜਾ ਰਿਹਾ ਹੈ। ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲੋਂ ਮੰਗ ਕੀਤੀ ਹੈ ਕਿ ਦੇਸ਼ ਵਿੱਚ ਵੱਧ ਰਹੀ ਮਹਿੰਗਾਈ ਅਤੇ ਦੁੱਧ ਦੇ ਰੇਟ ਉੱਪਰ ਠੱਲ ਪਾਈ ਜਾਵੇ। ਸਵਰਨਕਾਰ ਸੰਘ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਬਾਜ਼ਾਰ ਚੌਰਾਸੀ ਅਟਾਰੀ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਇਆ ਗਿਆ। ਇਸ ਮੌਕੇ ਸਤਿੰਦਰਪਾਲ ਸਿੰਘ, ਉਮੀਦ ਸਿੰਘ, ਪ੍ਰਧਾਨ ਕੁਲਜੀਤ ਸਿੰਘ ਧੁੰਨਾ, ਚੇਅਰਮੈਨ ਦਵਿੰਦਰ ਕੁਮਾਰ, ਸੈਕਟਰੀ ਨਰਿੰਦਰ ਚੌਧਰੀ ਸਮੇਤ ਸਮੂਹ ਸੁਸਾਇਟੀ ਮੈਂਬਰ ਹਾਜ਼ਰ ਸਨ।
ਸ਼ਹੀਦੀ ਜੋੜ ਮੇਲਾ ਲਾਇਆ ਗਿਆ ਛਬੀਲ ਤੇ ਨਾਲ ਗੁਰੂ ਸਾਹਿਬ ਦਾ ਲੰਗਰ, ਜੋ ਸਾਲਾਨਾ ਹੀ ਲੱਗਦਾ ਹੈ, ਹਰ ਸਾਲ ਲਾਈਦਾ ਹੈ। ਸਵਰਨਕਾਰ ਸੰਘ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਔਰ ਉਹਨਾਂ ਦੇ ਸਾਰੇ ਭਰਾਵਾਂ ਵੱਲੋਂ ਔਰ ਜਿਹੜੇ ਸਾਡੇ ਸਵਰਨਕਾਰ ਸਾਥੀ ਹੋਰ ਵੀ ਹੈਗੇ ਬਾਜ਼ਾਰ ਦੇ ਮੈਂਬਰ ਜਿਹੜੇ ਵੀ ਆ ਜਾਂ ਜਿਹੜੇ ਸਾਡੇ ਸੱਜਣ ਮਿੱਤਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਾਇਆ ਗਿਆ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ।
ਸਾਂਸਦ ਗੁਰਜੀਤ ਸਿੰਘ ਔਜਲਾ ਨੇ ਸੁਣੀਆਂ ਲੋਕਾਂ ਦੀਆਂ ਮੁਸ਼ਕਿਲਾਂ। ਥਾਣਾ ਖੇਮਕਰਨ ਅਤੇ ਬੀਐਸਐਫ ਨੇ ਬਰਾਮਦ ਕੀਤਾ ਡਰੋਨ ਅਤੇ ਹੀਰੋਇਨ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਲੜੀ ਗਈ ਪਹਿਲੀ ਜੰਗ 'ਚ ਹਾਸਲ ਕੀਤੀ ਪਹਿਲੀ ਫਤਿਹ ਨੂੰ ਸਮਰਪਿਤ ਸਜਾਇਆ ਗਿਆ ਨਗਰ ਕੀਰਤਨ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫੇਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।